ਤੇ ਇਹ ਜਿਹੜੇ ਨੀਲੀਆਂ ਪੱਗਾਂ ਬੰਨ੍ਹ ਕੇ ਮਸੰਦ ਬੈਠੇ ਨੇ, ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ, ਅਜੇ ਵੀ ਬੰਦੇ ਦੇ ਪੁੱਤ ਬਣੋ, ਲੋਕਾਂ ਦੀਆਂ ਛਡਾ ਕੇ ਲਿਆਉਣ ਵਾਲੇ ਹੋ, ਅੱਜ ਤੁਹਾਡੀਆਂ ਨਾਲ ਇਹ ਹੋ ਰਿਹਾ। ਤੇ ਅੱਜ ਇਹ ਜਥੇਦਾਰਾਂ ਨੂੰ ਤੁਰੰਤ ਇਹਦੇ ਤੇ ਫੈਸਲਾ ਲੈਣਾ ਬਣਦਾ ਹੈ। ਜਿਨ੍ਹਾਂ ਦੇ ਨਾਮਾਂ ਨਾਲ ਸਿੰਘ ਤੇ ਕੌਰ ਲਿਖਦੇ ਨੇ, ਉਹ ਆਧਾਰ ਕਾਰਡ, ਉਹਨਾਂ ਦਾ I card Akal Takht ਬਣਾਊ। ਅਗਰ ਕਿਸੇ ਦੀ ਕੋਈ ਗਲਤੀ ਆਈ ਤੇ ਸਜ਼ਾ ਮੁਕਰਰ ਵੀ ਅਕਾਲ ਤਖਤ ਕਰੂ। ਕਰੂ ਕਿਹੜੀ? ਜਿਹੜੇ ਫਿਰ ਅਕਾਲੀ ਫੂਲਾ ਸਿੰਘ ਕਰਿਆ ਕਰਦੇ ਸਨ, ਜਾਂ ਸਾਡੇ ਵੱਡਿਆਂ ਨੇ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਨੇ, ਜੱਸਾ ਸਿੰਘ ਆਹਲੂਵਾਲੀਆ ਨੇ, ਬੰਦਾ ਸਿੰਘ ਬਹਾਦਰ ਬਾਬਿਆਂ ਨੇ ਕੀਤੀਆਂ, ਉਹ ਕਰਨੀਆਂ ਹੋਣਗੀਆਂ। ਔਰ ਇਹਦੇ ਲਈ ਅਸੀਂ ਤਤਪਰ ਹਾਂ। ਇਹੀ ਸਾਡੀ ਲੜਾਈ ਹੈ ਕਿ 2 ਕਰੋੜ ਸਿੱਖ ਨੇ ਤੇ 2 ਕਰੋੜ ਸਿੱਖਾਂ ਦੇ ਆਧਾਰ ਕਾਰਡ, I card, ਪਛਾਣ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਣਗੇ, ਤਾਂ ਕਿ ਅਸੀਂ ਕਹਿ ਸਕੀਏ ਇਹ ਸਿੱਖ ਸੀ ਤੇ ਇਹ ਸਿੱਖ ਨਹੀਂ। ਤੇ ਇਹ ਵੀ ਕਹਿ ਦਿਆਂ, ਜੇ ਸਿੱਖਾਂ ਦੇ ਵਿੱਚ ਜੰਮ ਕੇ ਕਿਸੇ ਨੇ ਅੱਜ ਤੱਕ ਇਸ ਤਰ੍ਹਾਂ ਦਾ ਕੀਤਾ ਨਹੀਂ, ਜੇ ਭਵਿੱਖ 'ਚ ਕਿਸੇ ਨੇ ਕਰ ਦਿੱਤਾ ਤੇ ਫਿਰ ਉਹਦਾ